ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਉੱਥੋਂ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜਿਆ ਹੀ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ। ਹਰਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ। ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ, ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ ਉਹ ਮਤਲਬ। ਅਰੈਸਟ ਕਰ ਲਿਆ ਵੇ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, 2 ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ, ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ। ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਜੀ, ਪਾਣੀ ਪੀਣ ਨੂੰ ਨਹੀਂ ਸੀ ਮਿਲਦਾ। ਕਈ ਵਾਰੀ ਹਫ਼ਤਾ ਹਫ਼ਤਾ ਅਸੀਂ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ, ਪੀਣ ਨੂੰ, ਮੀਂਹ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ ਜੀ ਉੱਥੇ। ਉਹ ਵੀ ਜਿੱਦਾਂ ਇੱਕ ਕੌਲੀ ਚੌਲਾਂ ਦੀ ਦਿੰਦੇ ਸੀਗੇ, ਕਈ ਵਾਰ 36 ਘੰਟੇ ਬਾਅਦ, 48 ਘੰਟੇ ਬਾਅਦ। ਅਸੀਂ ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਚ ਕੇ ਆ ਗਏ। ਅੱਗੇ ਤੋਂ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਮਤਲਬ ਇਹਨਾਂ ਚੱਕਰਾਂ 'ਚ ਨਾ ਫਸੇ।
ਵੀ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਮੇਰੇ ਘਰ ਆਇਆ ਏ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਬਹੁਤ ਮੁਸ਼ਕਲ ਦਿਨ ਕੱਟੇ ਨੇ ਮੈਂ, ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ। ਮੈਂ ਆਪਣੇ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਕਿਤੇ। ਮੈਂ ਆਵਾਜ਼ ਸੁਣਨ ਨੂੰ ਵੀ ਤਰਸਦੀ ਹਾਂ ਭਾਈ। ਮੈਂ ਤੇ ਇਹੋ ਕਹਾਂਗੀ, ਮੇਰਾ ਪੁੱਤ ਤੇ ਮੌਤ ਦੇ ਮੂੰਹ ਚੋਂ ਬਚ ਕੇ ਆ ਗਿਆ ਤੇ ਗਾਂਹ ਕਿਤੇ ਕਿਸੇ ਮਾਂ ਦਾ ਪੁੱਤ ਨਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਜਗਦੇਵਪੁਰ ਦਾ ਰਹਿਣ ਵਾਲਾ ਜੀ।
ਹਾਂ, ਕਿਸ ਤਰ੍ਹਾਂ ਗਿਆ ਜੀ ਰਸ਼ੀਆ?
ਇੱਥੋਂ ਹੀ ਸਾਡੇ ਪਿੰਡ ਦਾ ਹੀ ਬੰਦਾ ਸੀਗਾ ਕੋਈ, ਮਤਲਬ ਮੈਂ ਕਿਹਾ ਕਿ ਚਲੋ ਰਸ਼ੀਆ ਦਾ ਕੰਮ ਚੱਲਦਾ ਪਿਆ ਤੇ ਉੱਧਰ ਕੋਰੀਅਰ ਕੰਪਨੀ ਦਾ ਕੰਮ ਆ, ਜਾ ਕੇ ਅਸੀਂ ਚੱਲ ਗਏ ਜੀ। ਬਸ ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਉੱਥੋਂ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜਿਆ ਹੀ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਾਨੂੰ ਅੱਗੇ ਯੂਕਰੇਨ ਭੇਜਤਾ ਜੀ ਇਹਨਾਂ ਨੇ, ਡੋਨੈਸਕ ਤੋਂ ਅੱਗੇ ਖਾਰਕੀਵ ਵਾਲੀ ਸਾਈਡ, ਜਿੱਦਾਂ ਮਕੇਵਕਾ ਸਾਈਡ ਪੈਂਦੀ ਜੀ ਉੱਥੇ। ਹਰਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ।
ਮਈ ਤੋਂ ਲੈ ਕੇ ਤੇ ਸਤੰਬਰ ਤੱਕ ਰਹੇ ਜੀ ਅਸੀਂ ਉੱਥੇ, ਪਹਿਲੇ ਹਫ਼ਤੇ ਤੱਕ। ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰੇ ਹਾਂ ਜੀ। ਸਾਡੇ ਨਾਲ ਗਏ ਕੋਈ ਸਾਥੀ ਸਾਡੇ, ਸੱਟਾਂ ਵੀ ਲੱਗੀਆਂ ਕਾਫੀ, ਗ੍ਰਨੇਡ ਚੱਲੇ, ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ। ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ, ਉਹ ਮਤਲਬ ਜਾਂਦੇ ਹੀ ਡਰੋਨ ਲੱਗ ਗਿਆ ਜਿੱਦਾਂ ਉਹਦੇ। ਉੱਥੇ ਵੀ ਮੋਦੀ ਸਾਹਿਬ ਨੇ ਫਿਰ ਅਗਸਤ 'ਚ ਗਏ ਨੇ ਜੀ ਦੁਬਾਰਾ, ਇਹ ਤਿੰਨ ਚਾਰ ਵਾਰੀ ਕਹਿ ਕੇ। 6 ਬਟਾਲੀਅਨ ਦੇ ਸੀਗੇ ਅਸੀਂ ਜੀ, 5 ਬ੍ਰਿਗੇਡ 'ਚ ਅੱਗੇ ਜਿੱਥੇ ਜੰਗ ਦੇ ਵਿੱਚ। ਤੇ ਉੱਥੇ ਜੀ ਮੋਦੀ ਸਾਹਿਬ ਦੇ ਕਹਿਣ ਤੇ ਇਹਨਾਂ ਨੇ ਸਾਨੂੰ ਵਾਪਸ ਬੁਲਾਇਆ ਸਤੰਬਰ ਦੇ ਪਹਿਲੇ ਹਫ਼ਤੇ। ਉੱਥੋਂ ਆਉਣ ਲੱਗੇ ਜੀ ਅਸੀਂ ਜਿੱਦਾਂ 27 ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ, ਤੇ ਉੱਥੇ ਦੋਸਤ ਸੀਗੇ ਨਾਲ ਕੁਛ, ਖਾਣਾ ਖਾਂਦਿਆਂ ਪਿਆਂ ਜੀ ਮੇਰੇ ਨਾਲ ਤੇ ਚਲੋ ਦੂਜੇ ਵਾਪਸ ਸਾਰੇ ਮੁੰਡੇ ਆ ਗਏ 27 ਨੂੰ। ਉਹ ਖਾਣਾ ਖਾਂਦੇ ਹੋਏ ਖਾਣੇ 'ਚ ਕੁਛ ਮਿਕਸ ਕਰਕੇ ਤੇ ਉਹਨਾਂ ਨੇ ਜੀ, ਜਿਹੜਾ ਬੈਗ ਸੀਗਾ, ਪੈਸੇ ਸੀਗੇ ਉਹਦੇ ਵਿੱਚ, ਮੇਰੇ ਡਾਕੂਮੈਂਟ ਸੀਗੇ ਸਾਰੇ, ਪਾਸਪੋਰਟ ਵਗੈਰਾ, ਜੋ ਸੈਲਰੀ ਮਿਲੀ ਸੀ ਉੱਥੋਂ, ਕੁਝ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਹੈ ਜੀ। ਤੇ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ ਵੇ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, 2 ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ। ਤੇ ਮੈਂ ਕਿਹਾ ਜੀ ਨਹੀਂ, ਦੁਬਾਰਾ ਜੁਆਇਨਿੰਗ ਨਹੀਂ, ਅਸੀਂ ਤਾਂ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਜਾਨ ਬਚਾ ਕੇ ਉੱਥੋਂ ਆਏ ਹਾਂ। ਤੇ ਉਸ ਤੋਂ ਬਾਅਦ ਜੀ ਡਿਪੋਰਟ ਕੀਤਾ ਗਿਆ। ਸਾਡੀ ਇਹਨਾਂ ਨੇ ਕੋਈ ਮਤਲਬ ਉੱਥੋਂ ਜ਼ਿਆਦਾ ਸਾਡੀ ਪੁੱਛਗਿੱਛ ਨਹੀਂ ਕੀਤੀ ਇਹਨਾਂ ਨੇ। ਅਜੇ ਇਹਨਾਂ ਵਾਸਤੇ ਅਸੀਂ ਲੜਦੇ ਆਏ ਹਾਂ ਜੀ, ਰਸ਼ੀਆ ਵਾਸਤੇ। ਤੇ 6 ਤਰੀਕ, 4 ਤਰੀਕ ਨੂੰ, ਸੌਰੀ, 4 ਦਸੰਬਰ ਨੂੰ ਜੀ ਮੈਂ ਵਾਪਸ ਆਇਆ ਜੀ ਦਿੱਲੀ ਉਤਰਿਆ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉੱਥੇ, ਕਿਸ ਤਰ੍ਹਾਂ ਦੀ ਜ਼ਿੰਦਗੀ ਸੀਗੀ?
ਹਾਲਾਤ ਤੇ ਬਹੁਤ ਜ਼ਿਆਦਾ ਮਾੜੇ ਜੀ, ਜਿੱਦਾਂ ਤੁਸੀਂ ਲਾ ਲਓ ਕਿ ਮੌਤ ਚਾਰ ਚੁਫੇਰੇ ਲਾਗੇ ਤੁਰੀ ਫਿਰਦੀ ਸੀਗੀ, ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੋਇਆ ਜੀ।
ਕੀ ਦਿੰਦੇ ਖਾਣ ਪੀਣ ਨੂੰ?
ਖਾਣ ਨੂੰ ਤੇ ਕਈ ਵਾਰੀ ਜੀ ਦੇਖੋ ਤੇ ਚੌਲ ਦਿੰਦੇ ਸੀ ਵਗੈਰਾ ਉਬਾਲ ਕੇ, ਉਹ ਵੀ ਜਿੱਦਾਂ ਇੱਕ ਕੌਲੀ ਚੌਲਾਂ ਦੀ ਦਿੰਦੇ ਸੀਗੇ, ਕਈ ਵਾਰ 36 ਘੰਟੇ ਬਾਅਦ, 48 ਘੰਟੇ ਬਾਅਦ। ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਜੀ, ਪਾਣੀ ਪੀਣ ਨੂੰ ਨਹੀਂ ਸੀ ਮਿਲਦਾ। ਕਈ ਵਾਰੀ ਹਫ਼ਤਾ ਹਫ਼ਤਾ ਅਸੀਂ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ, ਪੀਣ ਨੂੰ, ਮਤਲਬ ਪਾਣੀ ਜਿਹੜਾ ਸੀਗਾ ਉਹ ਪੀਣ ਨੂੰ ਵੀ ਨਹੀਂ ਸੀ ਮਿਲਦਾ। ਮੀਂਹ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ ਜੀ ਉੱਥੇ।
ਲੱਗਦਾ ਸੀ ਦੁਬਾਰਾ ਪਰਿਵਾਰ 'ਚ ਆਓਗੇ?
ਨਾ ਜੀ, ਇਹ ਤਾਂ ਦਿਲ ਚੋਂ ਖਿਆਲ ਹੀ ਨਿਕਲ ਗਿਆ ਸੀਗਾ ਕਿ ਮਤਲਬ ਘਰ ਵਾਪਸ ਆ ਸਕਾਂਗੇ, ਇਹ ਖਿਆਲ ਹੀ ਨਹੀਂ ਸੀ। ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ, ਉਹ ਜਦੋਂ ਅਸੀਂ ਗਏ ਆ ਜੀ ਮਈ ਤੋਂ ਲੈ ਕੇ ਤੇ ਸਾਡੇ ਸਤੰਬਰ ਦੇ ਪਹਿਲੇ ਹਫ਼ਤੇ ਤੱਕ ਫੋਨ ਹੀ ਨਹੀਂ ਲੱਗਾ ਕੋਈ ਵੀ ਉੱਥੇ ਜੀ, ਕਿਉਂਕਿ ਨੈਟਵਰਕ ਕੰਮ ਨਹੀਂ ਸੀ ਕਰਦੇ। ਏਜੰਟਾਂ ਨੇ ਬਹੁਤ ਮਤਲਬ ਧੋਖਾ ਕੀਤਾ ਜੀ ਸਾਡੇ ਨਾਲ।
ਕੀ ਕਾਰਵਾਈ ਚਾਹੀਦੀ ਹੈ ਇਹੋ ਜਿਹੇ ਏਜੰਟਾਂ ਦੇ ਖਿਲਾਫ ਜਿਹੜੇ ਕੋਈ?
ਜ਼ਰੂਰ ਜੀ ਜ਼ਰੂਰ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ ਜੀ। ਕਾਨੂੰਨੀ ਕਾਰਵਾਈ ਜੋ ਬਣਦੀ ਗਵਰਨਮੈਂਟ ਨੂੰ ਚਾਹੀਦੀ ਹੈ ਜੀ ਕਰਨੀ।
ਇੱਦਾਂ ਲੋਕਾਂ ਦੇ ਬੱਚਿਆਂ ਦਾ ਜੀਵਨ ਬਰਬਾਦ ਕਰਦੇ ਆ।
ਬਰਬਾਦ ਕਰਦੇ ਜੀ, ਜ਼ਰੂਰ ਜ਼ਰੂਰ ਜੀ, ਗਵਰਨਮੈਂਟ ਨੂੰ ਚਾਹੀਦਾ ਹੈ ਮਤਲਬ ਇਹਨਾਂ ਨੂੰ ਨੱਥ ਪਾਈ ਜਾਵੇ।
ਇਕੱਲੇ ਆਏ ਜਾਂ ਹੋਰ ਵੀ ਕੋਈ ਆਇਆ?
ਤੇ ਜੀ ਅਸੀਂ 13 ਬੰਦਿਆਂ ਦਾ ਸਾਡਾ ਗਰੁੱਪ ਸੀਗਾ, ਜਿਹਦੇ ਵਿੱਚੋਂ ਇੱਕ ਲੜਕਾ ਅਜੇ ਵੀ ਉੱਥੇ ਹੈ ਮਾਸਕੋ, ਰਾਹੁਲ, ਉਹਦੇ ਹੱਥ ਬਲਾਸਟ ਹੋਇਆ, ਉਹਦੇ ਗ੍ਰਨੇਡ ਚੱਲਿਆ ਸੀਗਾ ਤੇ ਉਹ ਹਸਪੀਟਲ ਐਡਮਿਟ ਸੀ। ਹੁਣ ਤੇ ਚਲੋ ਹਸਪੀਟਲ ਤੋਂ ਠੀਕ ਆ ਥੋੜਾ। ਤੇ ਇੱਕ ਬੰਦੇ ਦੀ ਡੈਥ ਹੋਈ ਸੀ, 11 ਬੰਦੇ ਜਿਹੜੇ ਬਾਕੀ ਸੀਗੇ ਉਹ ਵਾਪਸ ਅਸੀਂ ਆ ਗਏ ਜੀ।
ਸ਼ੁਕਰਾਨਾ ਕਰਦੇ ਪਰਮਾਤਮਾ ਦਾ ਵਾਪਸ ਆ।
ਉਸ ਵਾਹਿਗੁਰੂ ਦਾ ਜੀ, ਉਹ ਗੁਰੂ ਰਾਮਦਾਸ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਜੀ ਦਾ ਕੋਟ ਕੋਟ ਧੰਨਵਾਦ, ਸ਼ੁਕਰਾਨਾ ਕਰਦੇ ਦਿਨ ਰਾਤ ਜੀ। ਅਸੀਂ ਆਪਣੇ ਪਰਿਵਾਰ 'ਚ ਬੈਠੇ ਹਾਂ ਅੱਜ, ਕਿਉਂਕਿ ਮੇਰੀ ਮਦਰ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ। ਮੇਰੇ ਹੀ ਤੁਸੀਂ ਲਾ ਲਓ ਕਿ ਦੁੱਖ ਇਹਨਾਂ ਦਾ ਇਹ ਹਾਲ ਹੋਇਆ ਪਿਆ। ਤੇ ਸੋ ਵੀਜ਼ਾ ਜੀ ਉੱਥੇ ਇਹਨਾਂ ਨੇ ਸਾਨੂੰ ਲਵਾ ਕੇ ਦਿੱਤਾ ਸੀਗਾ ਟੂਰਿਸਟ, 16-17 ਦਿਨ ਦਾ ਵੀਜ਼ਾ ਸੀਗਾ।
ਕਿਹੜੇ ਵੀਜ਼ੇ ਤੇ ਗਏ? ਕੀ ਉਹਨਾਂ ਕੀ ਕਰਨਾ ਹੈ?
ਕੋਰੀਅਰ ਦਾ ਕੰਮ ਹੈ ਜੀ, ਕੰਪਨੀ ਦਾ, ਜਿੱਦਾਂ ਮਤਲਬ ਮੈਸੇਜ ਰਹਿਣਾ ਤੁਸੀਂ, ਕੋਰੀਅਰ ਦਾ ਕੰਮ ਆ, ਤੁਸੀਂ ਸਪਲਾਈ ਕਰਨ ਦਾ ਕੰਮ ਆ ਬਸ। ਇਹਦਾ ਦੱਸਿਆ ਨਹੀਂ ਜਿੱਦਾਂ ਮਤਲਬ ਆਰਮੀ ਜਾ ਕੇ ਤੁਸੀਂ ਏਅਰ ਫੋਰਸ 'ਤੇ ਸਾਨੂੰ ਭਰਤੀ ਕਰਾਇਆ ਜੀ ਇਹਨਾਂ ਨੇ। ਤੇ ਬਹੁਤ ਬੁਰੇ ਹਾਲਾਤਾਂ 'ਚ ਉੱਥੋਂ ਗੁਜ਼ਰ ਕੇ ਆਏ ਆ ਜੀ।
ਕਿੰਨੇ ਦਿਨ ਦੀ ਟ੍ਰੇਨਿੰਗ ਦਿੱਤੀ?
ਟ੍ਰੇਨਿੰਗ ਜੀ ਇਹਨਾਂ ਨੇ ਸਾਨੂੰ 18 ਤੋਂ 20 ਦਿਨ ਦੀ, ਅੱਜ 21 ਦਿਨ ਹੋ ਗਏ ਹੋਣਗੇ ਜੀ, ਇਸ ਤੋਂ ਬਾਅਦ ਟ੍ਰੇਨਿੰਗ ਦਿੱਤੀ।
ਕਿਹੜੇ ਕਿਹੜੇ ਹਥਿਆਰ ਚਲਾਉਣੇ ਸਿੱਖੇ ਤੁਸੀਂ?
ਹਥਿਆਰ ਦੇ ਸਾਰੇ ਜੀ ਉੱਥੇ ਮਤਲਬ ਇਹਨਾਂ ਦੇ ਜੋ ਵੀ ਸੀਗੀਆਂ ਉਹ ਕਾਰਬਾਈਨਾਂ ਵਗੈਰਾ, AK-12 ਸੀਗੀਆਂ, AK-74 ਸੀਗੀਆਂ। ਜੋ ਟ੍ਰੇਨਿੰਗ ਜਾਂ ਮਤਲਬ ਆਪਣੇ ਆਰਮੀ ਨੂੰ ਦਿੰਦੇ ਆ ਜੀ, ਸਾਨੂੰ ਫੁੱਲ ਟ੍ਰੇਨਿੰਗ ਦਿੱਤੀ ਸੀ ਇਹਨਾਂ ਨੇ, ਪਰ ਦਿੱਤੀ 15-20 ਦਿਨ, ਸਾਨੂੰ ਧਕੇਲ ਦਿੱਤਾ ਗਿਆ ਉੱਥੇ ਜਿੱਦਾਂ ਮਤਲਬ ਮੌਤ ਦੇ ਮੂੰਹ ਦੇ ਵਿੱਚ।
ਕੋਈ ਮੰਗ ਹੀ ਕਰਦੇ, ਕੀ ਕਾਰਵਾਈ ਹੋਣੀ ਚਾਹੀਦੀ ਹੈ ਅਜਿਹੇ ਏਜੰਟਾਂ ਖਿਲਾਫ?
ਏਜੰਟਾਂ ਖਿਲਾਫ ਦੀ ਕਾਰਵਾਈ ਚਾਹੀਦੀ ਹੋਣੀ ਜੀ, ਗਵਰਨਮੈਂਟ ਚਾਹੀਦਾ ਜੀ ਇਹਨਾਂ ਦੇ ਨਕੇਲ ਕੱਸੇ ਇੱਦਾਂ ਦੇ, ਤਾਂ ਜੋ ਅਸੀਂ ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਚ ਕੇ ਆ ਗਏ। ਅੱਗੇ ਤੋਂ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਮਤਲਬ ਇਹਨਾਂ ਚੱਕਰਾਂ 'ਚ ਨਾ ਫਸੇ। ਤੇ ਗਵਰਨਮੈਂਟ ਤੋਂ ਸਾਡੀ ਇਹੋ ਮੰਗ ਹੈ ਜੀ, ਮਤਲਬ ਸਾਨੂੰ ਇਨਸਾਫ ਦਵਾਇਆ ਜਾਏ ਜੀ, ਜਿਹੜਾ ਜੋ ਹੋ ਸਕਦੀ ਸਾਡੀ ਹੈਲਪ ਕੀਤੀ ਜਾਵੇ ਜੀ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਰਾਮਦਾਸ ਦਾ, ਜਿਹਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ। ਮੈਂ ਤੇ ਆਸ ਬਿਲਕੁਲ ਲਾਹ ਬੈਠੀ ਸੀ ਤੇ ਮੇਰੀ ਨੂੰਹ ਵੀ ਮੈਨੂੰ ਆਖਦੀ ਕਿ ਡੈਡੀ ਵੀ ਚਲ ਗਏ ਆ ਤੇ ਹੁਣ ਮੈਨੂੰ ਸਾਬੀ ਵੀ ਮੈਨੂੰ ਨਹੀਂ ਲੱਭਦਾ ਹੈਗਾ ਤੇ ਮੈਂ ਮਾਂ ਕਿੱਧਰ ਜਾਵਾਂ? ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਸਕਦੀ।
ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ ਕਿ ਜਦੋਂ ਮੈਨੂੰ ਨਹੀਂ ਦਿਸਦਾ, ਮੈਂ ਤੈਨੂੰ ਕਿੱਥੋਂ ਦੱਸਾਂ। ਇਹ ਬਹੁਤ ਔਖੀ ਗੱਲ ਹੋ ਗਈ ਸੀ ਮੇਰੇ ਵਾਸਤੇ ਤੇ ਜੀਣਾ ਮੁਸ਼ਕਲ ਹੋ ਗਿਆ ਸੀ। ਜਦੋਂ ਪੁੱਤ ਚੱਲ ਜਾਵੇ ਤੇ ਨੂੰਹ ਤੇ ਚਾ ਪੋਤਰੀਆਂ ਪੋਤਰੇ ਦੁਆਲੇ ਫਿਰਨ ਤੇ ਬੜੀ ਔਖੀ ਗੱਲ ਹੋ ਜਾਂਦੀ ਹੈ। ਤੇ ਮੈਂ ਤਾਂ ਬਹੁਤ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਨਾਨਕ ਪਾਤਸ਼ਾਹ ਦਾ ਵੀ, ਵੀ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਮੇਰੇ ਘਰ ਆਇਆ ਏ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਤੇ ਮੈਂ ਆਪਣੀ ਨੂੰਹ ਨੂੰ ਵੀ ਉਸੇ ਵੇਲੇ ਫੋਨ ਕਰਕੇ ਦੱਸਿਆ ਏ ਵੀ ਪੁੱਤ, ਸਾਬੀ ਦਾ ਮੈਨੂੰ ਫੋਨ ਆ ਗਿਆ ਏ, ਸਾਬੀ ਠੀਕ ਆ। ਪਰ ਨਹੀਂ, ਬਹੁਤ ਮੁਸ਼ਕਲ ਦਿਨ ਕੱਢੇ ਨੇ ਮੈਂ ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ। ਮੈਂ ਆਪਣੇ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਕਿਤੇ। ਮੈਂ ਆਵਾਜ਼ ਸੁਣਨ ਨੂੰ ਵੀ ਤਰਸ ਗਈ ਹਾਂ ਭਾਜੀ।
ਕੀ ਚਾਹੁੰਦੇ, ਕਾਰਵਾਈ ਹੋਣੀ ਚਾਹੀਦੀ ਹੈ ਠੱਗ?
ਕਾਰਵਾਈ, ਇਹ ਗਵਰਨਮੈਂਟ ਤੇ ਕਾਰਵਾਈ ਹੋਣੀ ਚਾਹੀਦੀ। ਮੇਰੇ ਪੁੱਤ ਨਾਲ ਬਹੁਤ ਧੱਕਾ ਹੋਇਆ ਹੈ, ਬਹੁਤ ਜ਼ਿਆਦਾ ਧੱਕਾ ਹੋਇਆ ਹੈ। ਬਹੁਤ ਔਖੀ ਗੱਲ ਹੋ ਗਈ। ਮੈਂ ਤੇ ਇਹੋ ਕਹਾਂਗੀ, ਮੇਰਾ ਪੁੱਤ ਤੇ ਮੌਤ ਦੇ ਮੂੰਹ ਚੋਂ ਬਚ ਕੇ ਆ ਗਿਆ ਤੇ ਗਾਂਹ ਕਿਤੇ ਕਿਸੇ ਮਾਂ ਦਾ ਪੁੱਤ ਨਾ ਜਾਵੇ। ਬਿਨਾਂ ਸਾਰੀ ਜਾਂਚ ਕੀਤੀ ਤੋਂ ਕਦੀ ਨਾ ਕੋਈ ਕਿਸੇ ਪੈਰ ਪੁੱਟੇ ਕਿਸੇ ਦੇ ਏਜੰਟ ਦੇ ਆਖੇ, ਕਿਉਂ ਇਹ ਏਜੰਟ ਬਹੁਤ ਧੋਖਾ ਕਰਦੇ ਨੇ।
ਇਹ ਵੀਰ ਜਦੋਂ ਵਾਪਸ ਆਇਆ ਵਾ, ਇਹਦੇ ਹਾਲਾਤ ਬਹੁਤ ਮਾੜੇ ਸੀਗੇ, ਪਛਾਣਿਆ ਨਹੀਂ ਜਾਂਦਾ, ਦਿਮਾਗੀ ਸਥਿਤੀ ਖਰਾਬ ਹੋ ਚੁੱਕੀ ਹੈ ਜੀ। ਇਹ ਤੇ ਆਸ ਲਾਈ ਇਹਨੇ ਵਾਪਸ ਆਉਣਾ ਕਿ ਨਹੀਂ ਆਉਣਾ, ਕੋਈ ਆਸ ਨਹੀਂ ਹੈਗੀ ਇੱਥੇ। ਸਾਰੇ ਪਰੇਸ਼ਾਨ ਨੇ। ਇਹ ਇਹਨਾਂ ਦੇ ਮਦਰ ਸਾਹਿਬ ਨੇ ਬਿਮਾਰ ਹੋ ਗਏ ਨੇ, ਬਿਲਕੁਲ ਤੰਦਰੁਸਤ ਹਨ। ਸ਼ੂਗਰ ਦੇ ਮਰੀਜ਼ ਆ, ਬੀਪੀ ਬਹੁਤ ਵਧੀਆ, ਪਰੇਸ਼ਾਨੀ ਇਹਨਾਂ ਦਾ, ਬਹੁਤ ਮਾੜੇ ਹਾਲਾਤਾਂ 'ਚ ਰਹੇ ਨੇ।
ਏਜੰਟਾਂ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ?
ਏਜੰਟਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬਹੁਤ ਧੋਖਾਧੜੀ ਕਰ ਰਹੇ ਨੇ। ਬਸ ਇਹੋ ਕਾਰਵਾਈ ਹੋਣੀ ਚਾਹੀਦੀ ਹੈ, ਇਹੋ ਮੰਗ ਹੈ।